ਲੈਟਰੀਨ ਹੀ ਬਣ ਜਾਣੀ ਸੀ ਬੱਚੇ ਦਾ ਕਾਲ, ਬਾਲ-ਬਾਲ ਬਚਿਆ ਮਾਸੂਮ। ਅਕਸਰ ਹੀ ਗਰਮੀਆਂ ਦੇ ਮੌਸਮ ਵਿੱਚ ਸੱਪ ਠੰਡੀਆਂ ਥਾਵਾਂ ਵੱਲ ਜ਼ਿਆਦਾ ਆਉਂਦੇ ਨੇ ਅਤੇ ਕਈ ਵਾਰ ਘਰ ਵਿੱਚ ਅਜਿਹੀਆਂ ਥਾਵਾਂ ਵਿੱਚ ਲੁੱਕ ਕੇ ਬੈਠ ਜਾਂਦੇ ਨੇ ਜਿਨ੍ਹਾਂ ਨੂੰ ਦੇਖ ਕੇ ਹਰ ਕੋਈ ਹੈਰਾਨ ਹੋ ਜਾਂਦਾ ਏ। ਜਿਵੇਂ ਕਿ ਤੁਸੀਂ ਇਸ ਵੀਡੀਓ ਵਿੱਚ ਦੇਖ ਸਕਦੇ ਹੋ ਕਿ ਇੱਕ ਸੱਪ english sheat ਦੇ ਵਿੱਚ ਲੁਕਿਆ ਬੈਠਾ ਏ। ਦਰਅਸਲ ਇਸ ਪਰਿਵਾਰ ਦਾ ਬੱਚਾ ਜਦੋਂ ਸਕੂਲ ਜਾਣ ਤੋਂ ਪਹਿਲਾਂ ਸਵੇਰੇ ਤਿਆਰ ਹੋ ਰਿਹਾ ਸੀ ਅਤੇ ਜਦੋਂ ਬੱਚਾ ਫਲੱਸ਼ ਜਾਣ ਲਈ ਘਰ ਵਿੱਚ ਲੱਗੀ english sheat ਦਾ ਉੱਪਰਲਾ ਢੱਕਣ ਚੱਕਦਾ ਹੈ ਤਾਂ ਬੱਚਾ ਚੀਕਾਂ ਮਾਰਦਾ ਲੈਟਰਿੰਗ ਵਿੱਚੋਂ ਬਾਹਰ ਨਿਕਲ ਆਉਂਦਾ ਏ। ਬੱਚੇ ਦੀਆਂ ਚੀਕਾਂ ਸੁਣ ਕੇ ਸਾਰੇ ਹੀ ਟੱਬਰ ਨੂੰ ਭਾਜੜਾਂ ਪੈ ਗਈਆਂ ਅਤੇ ਜਦੋਂ ਬੱਚੇ ਨੂੰ ਕਾਰਨ ਪੁੱਛਿਆ ਤਾਂ ਉਸਨੇ ਦੱਸਿਆ ਕਿ ਲੈਟਰਿੰਗ ਦੀ ਸ਼ੀਟ ਦੇ ਅੰਦਰ ਇੱਕ ਸੱਪ ਬੈਠਾ ਏ। ਜਦੋਂ ਪਰਿਵਾਰ ਨੇ ਜਾ ਕੇ ਦੇਖਿਆ ਤਾਂ ਪਰਿਵਾਰ ਵੀ ਹੈਰਾਨ ਹੋ ਗਿਆ ਕਿ ਸੱਪ ਸ਼ੀਟ ਦੇ ਅੰਦਰ ਕਿਵੇਂ ਵੜ ਗਿਆ। ਦਰਅਸਲ ਫਲੱਸ਼ ਵਿੱਚੋਂ ਇੱਕ ਪਾਣੀ ਬਾਹਰ ਕੱਢਣ ਲਈ ਪੈਪ ਪਾਇਆ ਹੋਇਆ ਸੀ ਅਤੇ ਉਸ ਉੱਪਰ ਕੋਈ ਵੀ ਢੱਕਣ ਨਹੀਂ ਰੱਖਿਆ ਹੋਇਆ ਸੀ। ਸ਼ਾਇਦ ਇਹ ਸੱਪ ਉਸ ਢੱਕਣ ਰਾਹੀਂ ਹੀ ਅੰਦਰ ਆ ਗਿਆ ਹੋਵੇ। ਸੋ ਇਸ ਬੱਚੇ ਦੀ ਕਿਸਮਤ ਚੰਗੀ ਸੀ ਕਿ ਇਹ ਬਾਲ-ਬਾਲ ਬਚ ਗਿਆ। ਸੋ ਤੁਸੀਂ ਵੀ ਰੱਖੋ ਆਪਣੇ ਬੱਚਿਆਂ ਦਾ ਧਿਆਨ। ਇਸ ਵੀਡੀਓ ਨੂੰ ਸ਼ੇਅਰ ਕਰਕੇ ਹਰ ਇੱਕ ਪਰਿਵਾਰ ਤੱਕ ਪਹੁੰਚਦੀ ਜ਼ਰੂਰ ਕਰਿਓ। ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।